ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡਾਕਟਰ ਜਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab ਟੁਡੇ Channel. ਆਓ ਮਾਰਦੇ ਹਾਂ ਅੱਜ ਦੀਆਂ ਕੁਝ ਖਾਸ-ਖਾਸ ਖਬਰਾਂ ਤੇ ਇੱਕ ਨਜ਼ਰ।
ਰੂਪਨਗਰ ਦੇ ਸਰਕਾਰੀ ਕਾਲਜ 'ਚ ਦਿਨ ਦਿਹਾੜੇ ਇੱਕ ਗੈਂਗ ਵੱਲੋਂ ਕਾਲਜ 'ਚ ਅੰਨ੍ਹੇਵਾਹ ਗੋਲੀਆਂ ਚਲਾ ਕੇ ਇੱਕ ਨੌਜਵਾਨ ਨੂੰ ਜ਼ਖਮੀ ਕਰ ਦਿੱਤਾ ਗਿਆ। ਗੋਲੀ ਨੌਜਵਾਨ ਦੇ ਹੱਥ ਵਿੱਚ ਲੱਗਣ ਕਰਕੇ ਉਸ ਦੀ ਜਾਨ ਬਚ ਗਈ ਹੈ ਅਤੇ ਇਲਾਜ ਲਈ ਉਸ ਨੂੰ ਰੂਪਨਗਰ ਦੇ ਸਰਕਾਰੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਜ਼ਖਮੀ ਹੋਏ ਨੌਜਵਾਨ ਦੀ ਪਹਿਚਾਣ ਚੰਨਪ੍ਰੀਤ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਭਾਊਵਾਲ ਜ਼ਿਲ੍ਹਾ ਰੂਪਨਗਰ ਵਜੋਂ ਹੋਈ ਹੈ। ਜ਼ਖਮੀ ਨੌਜਵਾਨ ਨੇ ਦੱਸਿਆ ਕਿ ਉਹ ਆਪਣੇ ਇੱਕ ਦੋਸਤ ਨਾਲ ਕਾਲਜ ਵਿੱਚ ਉਸ ਦੀ ਐਡਮਿਸ਼ਨ ਕਰਾਉਣ ਲਈ ਆਇਆ ਸੀ ਤਾਂ ਅਚਾਨਕ ਉਸ ਤੇ ਪ੍ਰੀਤ ਅਤੇ ਨੀਰਜ ਖੇੜੀ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਉਸਨੇ ਜਿਵੇਂ ਹੀ ਆਪਣੇ ਬਚਾਅ ਲਈ ਹੱਥ ਅੱਗੇ ਕੀਤਾ ਤਾਂ ਇਹ ਗੋਲੀ ਉਸਦੇ ਹੱਥ ਤੇ ਲੱਗ ਗਈ। ਗੋਲੀ ਲੱਗਣ ਉਪਰੰਤ ਚੰਨਪ੍ਰੀਤ ਬਾਹਰ ਨੂੰ ਭੱਜਿਆ ਤਾਂ ਹਮਲਾਵਰ ਵੀ ਗੋਲੀਆਂ ਚਲਾਉਂਦੇ ਹੋਏ ਉਸਦੇ ਪਿੱਛੇ ਦੌੜੇ। ਕਰੀਬ 9 ਫਾਇਰ ਕੀਤੇ, ਪਰ ਚੰਨਪ੍ਰੀਤ ਦੀ ਕਿਸਮਤ ਚੰਗੀ ਸੀ ਕਿ ਉਸ ਨੂੰ ਰਾਹ ਜਾਂਦੇ ਇੱਕ ਮੋਟਰਸਾਈਕਲ ਚਾਲਕ ਨੇ ਆਪਣੇ ਪਿੱਛੇ ਬਿਠਾ ਕੇ ਹਸਪਤਾਲ ਪਹੁੰਚਾ ਦਿੱਤਾ। ਮਾਮਲੇ ਦੀ ਸੂਚਨਾ ਮਿਲਦੇ ਹੀ ਐਸਐਸਪੀ ਰੂਪਨਗਰ ਰਾਜਪਾਲ ਸਿੰਘ ਬਰਾੜ ਕਾਲਜ ਵਿਖੇ ਜਾਇਜ਼ਾ ਲੈਣ ਲਈ ਪਹੁੰਚੇ ਅਤੇ ਬਾਅਦ ਵਿੱਚ ਹਸਪਤਾਲ ਜਾ ਕੇ ਚੰਨਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਕਿਉਂ ਹੋਇਆ, ਕਿਉਂ ਹੋਇਆ?
ਪਤਾ ਨਹੀਂ ਮੈਨੂੰ, ਮੈਂ ਕਾਲਜ ਦੇ ਅੰਦਰ ਐਡਮਿਸ਼ਨ ਪਤਾ ਕਰਨ ਆਏ ਵੇ ਤੇ ਜੀ।
ਅੱਛਾ,
ਹਾਂਜੀ, ਉਹਨੇ ਪੁੱਛਿਆ ਵੀ ਨਹੀਂ ਕੁਛ, ਆ ਗਿਆ ਆਂਦੇ ਪਿਆਰ ਲਾਪੇ ਮਾਰਨ।
ਕਿਹੜੀ ਕਲਾਸ ਵਿੱਚ ਐਡਮਿਸ਼ਨ ਲੈਣੀ ਸੀ ਤੂੰ?
ਬੀਏ ਫਸਟ ਈਅਰ ਚ ਲੈਣੀ ਸੀ, ਨਾਲ ਦੇ ਮੁੰਡੇ ਨੇ, ਉਹਦੇ ਨਾਲ ਆਇਆ ਪਤਾ ਜੀ।
ਅੱਛਾ, ਤੁਸੀਂ ਉਹਦੇ ਨਾਲ ਆਏ ਸੀ?
ਹਾਂਜੀ ਹਾਂਜੀ।
ਤੇ ਤੁਸੀਂ ਫਾਰਮ ਪਹਿਲਾਂ ਭਰਿਆ ਹੋਇਆ ਸੀ ਉਹਨੇ ਆਨਲਾਈਨ ਕੀ?
ਆਨਲਾਈਨ ਨਹੀਂ ਫੋਨ ਭਰ ਹੁੰਦੇ ਜੀ, ਪਤਾ ਕਰਨੇ ਆਇਆ ਤਾ ਜੀ ਹਲੇ ਵੀ ਲੈਣੀ ਮਿਲ ਜੂਗੀ।
ਤੇ ਕੌਣ ਸੀ ਮੁੰਡੇ ਕੌਣ ਸੀ ਜੀ?
ਇੱਕ ਡਾਢੀ ਦਾ ਜੀ ਪ੍ਰੀਤੀ, ਇੱਕ ਨੀਰਜ ਦਾ, ਇੱਕ ਅਣਪਛਾਤਾ ਦਾ ਜੀ ਮੋਟਰਸਾਈਕਲ ਤੇ। ਪਛਾਣ ਲਏ ਸੀ? ਹਾਂਜੀ, ਦੋ ਪਛਾਣ ਲਏ, ਇੱਕ ਨੀਰਜ ਨਾਲੇ।
ਕੀ ਗੱਲ ਕੀ ਸੀ? ਪੁਰਾਣੀ ਰੰਜਿਸ਼ ਸੀ, ਕੀ ਸੀਗਾ?
ਹਾਂਜੀ, ਪਹਿਲਾਂ ਪੁਰਾਣੀ ਰੰਜਿਸ਼ ਸੀ ਜੀ ਇਹਨਾਂ ਨਾਲ।
ਕਿਆ ਰੰਜਿਸ਼ ਸੀ ਪੁਰਾਣੀ? ਕਿਆ ਰੰਜਿਸ਼?
ਇਹਨਾਂ ਨਾਲ ਹੀ ਤੇ ਜੀ ਇੱਕ ਮੁੰਡਾ ਪਹਿਲਾਂ ਗੋਲੀकांड ਹੋਈ ਸੀ ਬੁੰਗਾ ਸਾਹਿਬ, ਉਹਦੇ ਚ ਮੇਰਾ ਨਾਂ ਲਿਖਾ ਦਿੱਤਾ ਤਾ ਜੀ ਉਹਨੇ ਮੁੰਡੇ ਨੇ।
ਕਿੱਥੇ ਦਾ ਗੋਲੀकांड ਸੀ?
ਬੁੰਗਾ ਹੋਈ ਤੇ ਗੋਲੀकांਡ ਹੀ।
ਅੱਛਾ,
ਹਾਂਜੀ
ਤੇ ਉਸੇ ਰੰਜਿਸ਼ ਦੇ ਕਰਕੇ ਸਾਰਾ?
ਹਾਂਜੀ, ਉਹਦੇ ਕਰਕੇ ਹੀ ਹੋਣਾ ਜੀ।
ਹੁਣ ਇਹਨਾਂ ਦੇ ਕੀ ਨਾਮ ਹੈ? ਤਿੰਨ ਮੁੰਡੇ ਸੀ, ਕਿੰਨੇ ਮੁੰਡੇ ਸੀ ਇਹ?
ਤਿੰਨ ਮੁੰਡੇ ਤੇ ਜੀ, ਇੱਕ ਪ੍ਰੀਤੀ ਦਾ ਜੀ, ਉਹ ਤਾਂ ਪਛਾਣ ਲਿਆ ਮੈਂ ਡਾਢੀ ਤੇ, ਇੱਕ ਦੂਆ ਨੀਰਜ ਖੇੜੀ ਤੇ, ਉਹ ਵੀ ਪਛਾਣ ਲਿਆ, ਇੱਕ ਅਣਪਛਾਤਾ ਸੀ, ਉਹ ਨਹੀਂ।
ਕੱਲ੍ਹ ਦੇ ਵੀ ਬੈਕ ਸਾਈਡ ਦੇ ਵਿੱਚ ਦੋ ਆਊਟਸਾਈਡਰਾਂ ਦੇ ਗਰੁੱਪ ਸੀ ਜੀ, ਤੇ ਉਹਦੇ ਵਿੱਚ ਇੱਕ ਗਰੁੱਪ ਨੇ ਦੂਸਰੇ ਗਰੁੱਪ ਦੇ ਉੱਤੇ ਦੋ ਪਹਿਲਾਂ ਹਵਾਈ ਫਾਇਰ ਕੀਤੇ ਤੇ ਤੀਸਰਾ ਜਦੋਂ ਫਾਇਰ ਕੀਤਾ ਤਾਂ ਮੁੰਡੇ ਦੇ ਹੱਥ ਦੇ ਵਿੱਚ ਲੱਗਿਆ ਤੇ ਉੱਥੋਂ ਮੁੰਡੇ ਸਪੀਡ ਦੇ ਨਾਲ ਗੇਟ ਵੱਲ ਨੂੰ ਭੱਜਿਆ, ਜਿਹਦੇ ਫਾਇਰ ਵੱਜਿਆ, ਜਿਹੜਾ ਚਰਨਪ੍ਰੀਤ ਨਾਮ ਦੱਸਿਆ ਜਾਂਦਾ ਭਾਊਵਾਲ ਤੋਂ। ਤੇ ਜਦੋਂ ਉਹ ਗੇਟ ਮੋਟਰਸਾਈਕਲ ਦੇ ਉੱਪਰ ਬੈਠ ਕੇ ਹਸਪਤਾਲ ਜਾਣ ਲੱਗਿਆ ਤਾਂ ਚਾਰ ਫਾਇਰ ਉਹਦੇ ਮਗਰ ਵੀ ਕੀਤੇ ਨੇ ਉਸ ਮੁੰਡਿਆਂ ਨੇ।
ਤੇ ਇਹ ਜਿਹੜੇ ਦੋਨੋਂ ਗਰੁੱਪ ਸੀ, ਕਾਲਜ ਪੜ੍ਹਦੇ ਮੁੰਡੇ ਆ?
ਨਹੀਂ, ਇਹ ਦੋਨੋਂ ਹੀ ਆਊਟਸਾਈਡਰ ਨੇ, ਪਰ ਦੂਸਰਾ ਮੁੰਡਾ ਇਹ ਕਹਿ ਰਿਹਾ ਕਿ ਵੀ ਮੈਂ ਇੱਥੇ ਐਡਮਿਸ਼ਨ ਲੈਣ ਆਇਆ ਸੀ, ਪਰ ਉਹ ਟੀਚਰ ਚੈੱਕ ਕਰ ਰਹੇ ਨੇ ਕਿ ਉਹ ਬਾਕੀ ਐਡਮਿਸ਼ਨ ਲੈਣ ਆਇਆ ਸੀ ਇੱਥੇ।
ਕਿੰਨੇ ਕਿੰਨੇ ਫਾਇਰ ਹੋਏ?
ਫਾਇਰ ਹੁਣ ਸਰ ਸੁਣਨ ਚ ਆ ਰਿਹਾ ਵੀ 9 ਹੋਇਆ, ਤਿੰਨ ਚਾਰ ਤਾਂ ਮੈਂ ਸਰ ਇੱਥੇ ਸੁਣਿਆ ਤੇ ਜਿਸ ਟਾਈਮ 1:24 ਮਿੰਟ ਤੇ।
ਜ਼ਿਕਰਯੋਗ ਹੈ ਕਿ ਜ਼ਿਲ੍ਹਾ ਹੈੱਡਕੁਆਰਟਰ ਤੇ ਸਰਕਾਰੀ ਕਾਲਜ ਵਿੱਚ ਹੋਏ ਇਸ ਕਾਂਡ ਨੇ ਪੁਲਿਸ ਪ੍ਰਬੰਧਾਂ ਦੇ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਸਰਕਾਰੀ ਕਾਲਜ ਵਿੱਚ ਕਈ ਵਾਰ ਗੈਂਗਵਾਰ ਹੋ ਚੁੱਕੀ ਹੈ ਅਤੇ ਕਈ ਵਿਦਿਆਰਥੀ ਜ਼ਖਮੀ ਵੀ ਹੋਏ ਹਨ। ਰੂਪਨਗਰ ਤੋਂ ਸੱਜਣ ਸੈਣੀ ਦੀ ਰਿਪੋਰਟ, Punjab ਟੁਡੇ। ਚੋਣਾਂ ਤੋਂ ਪਹਿਲਾਂ ਗੈਂਗਸਟਰ ਦਾ ਖਾਤਮਾ ਕਰਨ ਲਈ Congress ਦਾ ਏਜੰਡਾ ਸੀ, ਪਰ ਅੱਜ ਸੱਤਾ ਵਿੱਚ ਆਉਣ ਤੋਂ ਬਾਅਦ ਗੈਂਗਸਟਰ ਬੇਖੌਫ ਹੋ ਕੇ ਆਪਣੀਆਂ ਕਾਰਵਾਈਆਂ ਨੂੰ ਅੰਜਾਮ ਦੇ ਰਹੇ ਹਨ। ਮੋਗਾ ਦੇ ਪਿੰਡ ਨੱਥੂਵਾਲਾ ਗਰਬੀ ਦੇ ਨੌਜਵਾਨ ਨਾਲ ਵੀ ਗੈਂਗਸਟਰਾਂ ਨੇ ਕੁਝ ਅਜਿਹਾ ਹੀ ਕੀਤਾ ਹੈ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਨੌਜਵਾਨ ਨੂੰ ਗੈਂਗਸਟਰ ਨੇ ਜਲੰਧਰ ਸੱਦ ਕੇ ਨਿਰਵਸਤਰ ਕਰਕੇ ਕੁੱਟਿਆ ਹੈ। ਜ਼ਖਮੀ ਹੋਏ ਨੌਜਵਾਨ ਨੂੰ ਮੋਗਾ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਦੇ ਮੁਤਾਬਕ ਸੁੱਖਾ ਕਾਹਲਵਾਂ ਗਰੁੱਪ ਦੇ ਗੈਂਗਸਟਰਾਂ ਨੇ ਨੌਜਵਾਨ ਦੀ ਕੁੱਟਮਾਰ ਕਰਕੇ ਉਸ ਤੋਂ ਗੈਂਗਸਟਰ ਵਿੱਕੀ ਗੌਡਰ, ਨੀਟਾ ਦਿਓਲ ਅਤੇ ਗੁਰਪ੍ਰੀਤ ਸੇਖੋਂ ਆਦਿ ਨੂੰ ਗਾਲਾਂ ਕਢਵਾਉਣ ਤੋਂ ਬਾਅਦ ਵੀਡੀਓ ਸੋਸ਼ਲ Media ਤੇ ਵਾਇਰਲ ਕਰ ਦਿੱਤੀ ਗਈ ਸੀ। ਜਲੰਧਰ ਪੁਲਿਸ ਨੇ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਂ ਜੀ ਬੇਅੰਤ ਸਿੰਘ।
ਕੀ ਵਾਕਿਆ ਹੋਇਆ ਤੇਰੇ ਨਾਲ? ਕੀ ਕਰਨਾ
ਮੈਨੂੰ ਜੀ ਆਪਣਾ ਮੇਰਾ ਅਗਵਾ ਕਰ ਲਿਆ ਸੀਗਾ,
ਕਿਹਨੇ ਕੀਤਾ ਸੀ?
ਕਰਵਾਇਆ ਸੀਗਾ ਵੀ ਸੁੱਖਾ ਕਾਹਲੋਂ ਗਰੁੱਪ ਨੇ।
ਕੀ ਕਾਰਨ ਸੀ?
ਕਾਰਨ ਜੀ ਆਪਣਾ Facebook 'ਤੇ Facebook ਵਾਰ ਚੱਲਦੀ ਸੀਗੀ ਗਰੁੱਪਾਂ ਦੀ, ਕੋਈ ਪੋਸਟਾਂ ਪਾਉਣ ਕਰਕੇ ਵੀ ਉਹ ਸਾਨੂੰ ਗਾਲਾਂ ਕੱਢਦੇ ਹੁੰਦੇ ਸੀ ਪਹਿਲਾਂ, ਸਾਨੂੰ ਵੀ ਮਜਬੂਰ ਹੋ ਕੇ ਮੁੜ ਕੇ ਉਹਨਾਂ ਨੂੰ ਵੀ ਕੱਢਣੀਆਂ ਪਈਆਂ। ਧਮਕੀਆਂ ਦਿੰਦੇ, ਮਾਰ ਦਿਆਂਗੇ, ਜਾਨ ਚੱਕ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਇਹਨਾਂ ਨੇ ਮੁੜ ਕੇ ਧੋਖੇ ਨਾਲ ਮੈਨੂੰ ਬੁਲਾ ਕੇ ਜਲੰਧਰ, ਉੱਥੇ ਮੈਨੂੰ ਨੇ ਅਗਵਾ ਕਰਕੇ ਅਤੇ ਆਪਦੇ ਥਾਂ 'ਤੇ ਲੈ ਗਏ, ਕੋਈ ਇਹਨਾਂ ਦਾ ਟਿਕਾਣਾ ਸੀਗਾ ਉੱਥੇ। ਪਹਿਲਾਂ ਤਾਂ ਇਹਨਾਂ ਨੇ ਮੇਰੇ ਕੁੱਟਮਾਰ ਕੀਤੀ ਅਤੇ ਉਹ ਤੋਂ ਬਾਅਦ ਮੇਰੇ ਕੱਪੜੇ ਲਵਾ ਕੇ ਇਹਨਾਂ ਨੇ ਮੈਨੂੰ ਮੇਰੀ Facebook ID ਤੋਂ ਲਾਈਵ ਕੀਤਾ ਅਤੇ ਉਹਦੇ ਤੋਂ ਇਹਨਾਂ ਨੇ ਵੀ ਜਿਹੜੇ ਉਹ ਬੰਦੇ ਸੀਗੇ, ਠੀਕ ਆ, ਗਰੁੱਪ ਦੇ, ਉਹਨਾਂ ਨੂੰ ਗਾਲਾਂ ਕਢਵਾਈਆਂ, ਠੀਕ ਹੈ ਜੀ, ਗੰਨ ਪੁਆਇੰਟ 'ਤੇ। ਇਹਨਾਂ ਨੇ ਆਹ ਗੱਲ ਕਹੀ ਵੀ ਜਿੱਥੇ ਤੂੰ ਚੁੱਪ ਹੋ ਗਿਆ, ਠੀਕ ਹੈ, ਉੱਥੇ ਅਸੀਂ ਘੋੜਾ ਨੱਪ ਦੇਣਾ, ਵੀ ਸਾਨੂੰ ਕੋਈ ਟੈਨਸ਼ਨ ਨਹੀਂ ਗੀ, ਠੀਕ ਹੈ, ਮਰਦਾ ਮਰੇ, ਵੀ ਸਾਨੂੰ ਕੋਈ ਪਰਵਾਹ ਨਹੀਂ ਇਹ ਗੱਲ ਦੀ। ਅਤੇ ਮੈਂ ਇਹਨਾਂ ਦੇ ਕਹਿਣ 'ਤੇ ਜਿੰਨਾ ਜਿੰਨਾ ਨੂੰ ਇਹਨਾਂ ਨੇ ਕਿਹਾ ਮੈਂ ਗਾਲਾਂ ਕੱਢਤੀਆਂ, ਜੋ ਵੀ ਇਹਨਾਂ ਨੇ ਕਿਹਾ ਮੈਂ ਉਹ ਬੋਲਤਾ, ਕਿਉਂਕਿ ਮੈਨੂੰ ਬੋਲਣਾ ਪੈਣਾ ਸੀਗਾ, ਠੀਕ ਹੈ ਜੀ। ਅਤੇ ਤਕਰੀਬਨ ਇਹਨਾਂ ਨੇ ਸਾਰਾ ਕੁਛ ਕਰ ਕਰਾ ਕੇ ਬਾਅਦ 'ਚ ਮੈਨੂੰ ਫੇਰ ਕੱਪੜੇ ਪਵਾ ਕੇ ਅਤੇ ਅੱਖਾਂ 'ਤੇ ਪੱਟੀ ਬੰਨ੍ਹ ਕੇ ਮੇਰੀ ਗੱਡੀ 'ਚ ਬਿਠਾ ਕੇ ਮੈਨੂੰ ਰਾਸਤੇ 'ਚ ਇਹਨਾਂ ਨੇ ਉਤਾਰਤਾ, ਗੱਡੀ ਦੇ ਤੀ, ਕਹਿੰਦੇ ਤੂੰ ਜਾ ਵਾਪਸ ਜਾ ਆਪਦਾ।
ਅਤੇ ਮੈਂ ਤਕਰੀਬਨ 3 ਕੁ ਵਜੇ ਦੇ ਕਰੀਬ ਰਾਤ ਨੂੰ ਆਪਦੇ ਪਿੰਡ ਘਰ ਪਹੁੰਚ ਗਿਆ। ਘਰ ਪਹੁੰਚਣ ਤੋਂ ਬਾਅਦ ਸਵੇਰੇ ਮੈਂ ਉੱਠਿਆ ਅਤੇ ਇੱਥੇ ਸਰਕਾਰੀ ਹੋਸਪਿਟਲ, ਫਿਰ ਹੁਣ ਜਲੰਧਰ ਪੁਲਿਸ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦਾ ਜੀ, ਮੈਨੂੰ ਹੁਣ ਵੀ ਫੋਨ ਆ ਰਹੇ ਆ ਉਹਨਾਂ ਦੇ, ਤਕਰੀਬਨ ਘੰਟਾ ਡੇਢ ਘੰਟਾ ਪਹਿਲਾਂ ਕਾਲ ਆ ਕੇ ਹਟੀ ਆ ਵੀ ਇੱਦਾਂ ਕਰਕੇ ਵੀ ਸਾਨੂੰ ਪਤਾ ਲੱਗ ਗਿਆ ਵੀ Media ਥਰੂ ਵੀ ਤੂੰ ਸਾਡੇ 'ਤੇ ਪਰਚਾ ਦੇ ਤਾ ਬਾਈ ਨੇ, ਠੀਕ ਹੈ ਜੀ, ਅਤੇ ਅਸੀਂ ਹੁਣ ਤੇਰੀਆਂ ਉਂਗਲਾਂ ਵੱਢ ਦਿਆਂਗੇ, ਠੀਕ ਆ, ਤੇਰਾ ਪਰਿਵਾਰ ਮਾਰ ਦਿਆਂਗੇ, ਆਪਦਾ ਬਚ ਕੇ ਰਹੀਂ, ਐਰਾ ਵਗੈਰਾ। ਪਹਿਲਾਂ ਤੈਨੂੰ ਛੱਡਤਾ ਸੀਗਾ ਅਤੇ ਹੁਣ ਨਹੀਂ ਛੱਡਣਾ।
ਡਿਵੀਜ਼ਨ ਨੰਬਰ 6 ਤੋਂ ਆਏ ਆ। ਉੱਥੇ ਇੱਕ ਗੁਰਦੁਆਰਾ ਸਿੰਘ ਸਭਾ ਦੇ ਕੋਲ ਇੱਕ ਅਲਟੋ ਕਾਰ ਵਾਲੇ ਇੱਕ ਬੰਦੇ ਦੇ ਕਿਡਨੈਪ ਕਰਕੇ ਲੈ ਗਏ ਸੀ। ਉਸ ਸੰਬੰਧੀ ਅਸੀਂ ਬਿਆਨ ਹਾਸਲ ਕਰਨ ਲਈ ਆਏ ਆ। ਜੋ ਕਾਰਵਾਈ ਬਣੂਗੀ, ਉਹ ਅਮਲ 'ਚ ਲਿਆਂਦੀ ਜਾਊਗੀ।
ਮੋਗਾ ਤੋਂ ਬਿੱਟੂ ਪੂਰਬਾ ਦੀ ਰਿਪੋਰਟ, Punjab ਟੁਡੇ। Punjab ਦੀ ਸਿਆਸਤ 'ਚ 3 ਸਾਲਾਂ ਤੱਕ ਛਾਏ ਰਹੇ 6000 ਕਰੋੜ ਰੁਪਏ ਦੇ ਡਰੱਗ ਰੈਕਟ ਦੇ ਮਾਮਲੇ ਵਿੱਚ ਈਡੀ ਨੇ ਆਪਣੀ ਸਪਲੀਮੈਂਟਰੀ ਚਾਰਜਸ਼ੀਟ ਸੀਬੀਆਈ ਕੋਰਟ 'ਚ ਦਾਖਲ ਕਰ ਦਿੱਤੀ ਹੈ। ਇਸ ਚਾਰਜਸ਼ੀਟ 'ਚ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਸਰਵਨ ਸਿੰਘ ਫਿਲੌਰ, ਉਹਨਾਂ ਦੇ ਪੁੱਤਰ ਦਮਨਵੀਰ ਫਿਲੌਰ ਅਤੇ ਸਾਬਕਾ ਮੁੱਖ ਸੰਸਦੀ ਸਕੱਤਰ ਅਵਿਨਾਸ਼ ਚੰਦਰ ਸਮੇਤ 12 ਲੋਕਾਂ ਦੇ ਨਾਮ ਸ਼ਾਮਲ ਹਨ। ਪਰ ਨਸ਼ੇ ਨੂੰ ਲੈ ਕੇ ਵਿਰੋਧੀ ਧਿਰ ਵੱਲੋਂ ਲਗਾਤਾਰ ਨਿਸ਼ਾਨੇ ਤੇ ਰਹੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦਾ ਨਾਂ ਹੀ ਨਹੀਂ ਹੈ। ਚਾਰਜਸ਼ੀਟ 'ਚ ਜਗਜੀਤ ਸਿੰਘ ਚਾਹਲ ਅਤੇ ਉਹਨਾਂ ਦੀਆਂ ਕਈ ਕੰਪਨੀਆਂ ਦੇ ਵੀ ਨਾਂ ਸ਼ਾਮਲ ਹਨ। ਈਡੀ ਦੇ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਵੱਲੋਂ ਦਾਖਲ ਕੀਤੀ ਗਈ ਚਾਰਜਸ਼ੀਟ 'ਚ ਹੁਣ ਤੱਕ ਦੱਸਿਆ ਗਿਆ ਹੈ ਕਿ 62 ਕਰੋੜ ਰੁਪਏ ਦੀ ਪ੍ਰਾਪਰਟੀ ਹੁਣ ਤੱਕ ਜ਼ਬਤ ਕੀਤੀ ਗਈ ਹੈ। ਮਾਮਲੇ ਦੀ ਅਗਲੀ ਸੁਣਵਾਈ 25 ਜੁਲਾਈ ਨੂੰ ਹੋਵੇਗੀ। ਜਾਣਕਾਰੀ ਦੇ ਮੁਤਾਬਕ 6000 ਕਰੋੜ ਦੇ ਡਰੱਗ ਰੈਕਟ ਦੀ ਜਾਂਚ ਆਖਰੀ ਪੜਾਅ ਤੇ ਪਹੁੰਚ ਗਈ ਹੈ। ਅਜੇ ਤੱਕ ਦੀ ਜਾਂਚ 'ਚ ਮਜੀਠੀਆ ਦਾ ਨਾਮ ਨਹੀਂ ਆਉਣਾ ਜਿੱਥੇ ਅਕਾਲੀ ਦਲ ਲਈ ਰਾਹਤ ਦੇਣ ਵਾਲੀ ਗੱਲ ਹੈ, ਉੱਥੇ ਵਿਰੋਧੀ ਧਿਰਾਂ ਲਈ ਵੀ ਹੈਰਾਨੀ ਵਾਲੀ ਹੈ, ਕਿਉਂਕਿ ਵਿਰੋਧੀ ਧਿਰਾਂ ਹਮੇਸ਼ਾ ਹੀ ਇਸ ਮਾਮਲੇ 'ਚ ਮਜੀਠੀਆ ਤੇ ਸਿੱਧੇ ਨਿਸ਼ਾਨੇ ਸਾਧਦੀਆਂ ਰਹੀਆਂ ਹਨ। ਜ਼ਿਕਰਯੋਗ ਹੈ ਕਿ ਸਾਲ 2012 'ਚ ਡੀਐਸਪੀ ਜਗਦੀਸ਼ ਭੋਲਾ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਮਾਮਲਾ ਸੁਰਖੀਆਂ 'ਚ ਆਇਆ ਸੀ। 2013 'ਚ ਈਡੀ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਸੀ। Bureau report, Punjab today. Punjab ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਅੱਜ ਲੰਬੀ ਵਿਧਾਨ ਸਭਾ ਹਲਕੇ 'ਚ ਵੱਖ-ਵੱਖ ਲੋਕਾਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਜੋ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਉਂਦੇ ਹਨ, ਉਹ ਪਾਗਲ ਕਿਸਮ ਦੇ ਲੋਕ ਹੁੰਦੇ ਹਨ। ਉਹਨਾਂ ਕਿਹਾ ਕਿ ਇਹਨਾਂ ਸ਼ਰਾਰਤੀ ਅਨਸਰਾਂ ਦਾ ਮੁੱਖ ਮਕਸਦ ਸੂਬੇ ਦਾ ਮਾਹੌਲ ਖਰਾਬ ਕਰਨਾ ਹੁੰਦਾ ਹੈ। ਪੱਤਰਕਾਰਾਂ ਵੱਲੋਂ ਐਸਵਾਈਐਲ ਤੇ ਪੁੱਛੇ ਗਏ ਸਵਾਲ ਦੇ ਜਵਾਬ 'ਚ ਮੁੱਖ ਮੰਤਰੀ ਬਾਦਲ ਨੇ ਸਪਸ਼ਟ ਕੀਤਾ ਹੈ ਕਿ ਪਾਣੀ Punjab ਦੀ ਜਿੰਦ ਜਾਨ ਹੈ, ਇਸ ਲਈ Haryana ਨੂੰ ਇੱਕ ਬੂੰਦ ਵੀ ਪਾਣੀ ਨੂੰ ਨਹੀਂ ਦਿੱਤੀ ਜਾਵੇਗੀ। ਕਿਸਾਨਾਂ ਦੀਆਂ ਖੁਦਕੁਸ਼ੀਆਂ ਦੇ ਮਾਮਲੇ ਤੇ ਸਾਬਕਾ ਮੁੱਖ ਮੰਤਰੀ ਨੇ ਕਿਹਾ ਹੈ ਕਿ ਆਮਦਨ ਘੱਟ ਅਤੇ ਖਰਚੇ ਜ਼ਿਆਦਾ ਹੋਣ ਕਰਕੇ ਕਿਸਾਨਾਂ ਵੱਲੋਂ ਅਜਿਹੇ ਰਾਹ ਅਪਣਾਏ ਜਾ ਰਹੇ ਹਨ, ਜੋ ਕਿ ਗੰਭੀਰ ਚਿੰਤਾ ਦਾ ਵਿਸ਼ਾ ਹਨ।
ਕਿਸਾਨਾਂ ਵੱਲੋਂ ਸੁਸਾਈਡਾਂ ਦਾ ਮਾਮਲਾ ਲਗਾਤਾਰ ਜਾਰੀ ਹੈਗਾ, ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅਸਲ ਇਹ ਹੈ ਜੀ, ਇਹਦਾ ਪੱਕਾ ਹੱਲ ਕਰਨ ਦੀ ਲੋੜ ਹੈ, ਕਿਉਂਕਿ ਆਮਦਨ ਘੱਟ ਹੈ, ਖਰਚ ਜ਼ਿਆਦਾ ਹੈ। ਜਦੋਂ ਤੱਕ ਆਮਦਨ ਨਹੀਂ ਹੋਵੇਗੀ, ਉਦੋਂ ਤੱਕ ਨਹੀਂ ਹੋਵੇਗੀ।
SYL ਦੇ ਮੁੱਦੇ ਨੂੰ ਲੈ ਕੇ ਵਿਰੋਧੀ ਧਿਰ ਵੱਲੋਂ ਕਿਹਾ ਜਾ ਰਿਹਾ ਹੈ 10 ਸਾਲਾਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਨੇ ਕੋਈ ਪਹਿਲਾ ਸਟੈਪ ਨਹੀਂ ਚੁੱਕਿਆ, ਇਹਦੇ ਕਰਕੇ ਕਾਰਨ ਪੁੱਛਣਾ ਚਾਹ ਰਹੇ ਤੁਸੀਂ?
ਨਹੀਂ, ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ, ਇੰਨੇ ਚਿਰ ਰੋਕੀ ਰੱਖਿਆ। ਫੈਸਲਾ ਸੁਪਰੀਮ ਕੋਰਟ ਨੇ ਕੀਤਾ ਸੀ ਤੇ ਅਸੀਂ ਰੋਕੀ ਰੱਖਿਆ ਸਾਰਾ। ਜ਼ਮੀਨ ਵੀ ਲੋਕਾਂ ਨੂੰ ਦੇਤੀ, ਉਹਨਾਂ ਦੇ ਨਾਂ ਇੰਤਕਾਲ ਵੀ ਕਰਤਾ, ਸੁਪਰੀਮ ਕੋਰਟ ਸਟੈਂਡ ਵੀ ਲਿਆ ਅਸੈਂਬਲੀ ਵਿੱਚ।
ਅਗਲਾ ਸਟੈਂਡ ਤੁਹਾਡਾ ਚਲੋ ਬਰਕਰਾਰ ਹੈ ਉਸੇ ਤਰ੍ਹਾਂ ਪਾਣੀ ਨੂੰ ਲੈ ਕੇ?
ਹਾਂ, ਬਰਕਰਾਰ, ਕਿਉਂਕਿ ਪਾਣੀ ਇੱਕ ਜਿੰਦ ਜਾਨ ਆਪਣੀ। ਹੁਣ ਵੀ ਦੇਖੋ, ਪਾਣੀ ਦੀ ਸ਼ਾਰਟੇਜ ਹੈ ਸਟੇਟ 'ਚ, ਤੇ ਜੇ ਅੱਧਾ ਪਾਣੀ ਹਰਿਆਣੇ ਨੂੰ ਚਲਾ ਗਿਆ, ਤੁਸੀਂ ਆਪ ਦੇਖ ਲਓ ਵੀ ਕਿੰਨਾ ਵੱਡਾ ਨੁਕਸਾਨ ਹੋਏਗਾ।
ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ ਲੈ ਕੇ ਸਿਰਸਾ ਲਗਾਤਾਰ ਉਹਦੇ ਤੇ ਤੁਹਾਡਾ ਕੀ ਕਹਿਣਾ?
ਦੇਖੋ, ਪਾਗਲ ਲੋਕ ਜਿਹੜੇ ਇਹੋ ਜਿਹੀ ਗੱਲ ਕਰਦੇ ਹੈ, ਸ਼ਰਾਰਤੀ ਲੋਕ ਹੁੰਦੇ ਆ, ਪਾਗਲ ਹੁੰਦੇ ਆ। ਜਿਹਦੇ ਦਿਮਾਗ 'ਚ ਇਹੋ ਜਿਹੀ ਗੱਲ ਹੁੰਦੀ ਹੈ, ਇਹ ਤੋਂ ਪਾਗਲਪੁਣਾ ਕੀ ਹੋ ਸਕਦਾ? ਤੁਸੀਂ ਆਪ ਸੋਚੋ। ਸੋਚ ਵਾਲਾ ਬੰਦਾ ਤਾਂ ਇਹੋ ਜਿਹੀ ਗਲਤੀ ਕਰ ਹੀ ਨਹੀਂ ਸਕਦਾ। ਜਾਂ ਸ਼ਰਾਰਤੀ ਹੁੰਦੇ ਆ, ਜਾਂ ਉਹਨਾਂ ਦੇ ਮਨ 'ਚ ਹੁੰਦਾ ਕਿਸੇ ਤਰ੍ਹਾਂ ਗੜਬੜ ਹੋਵੇ, ਲੋਕਾਂ 'ਚ ਫਰਕ ਪਵੇ, ਆਹ ਹੋਵੇ, ਵਾਹ ਹੋਵੇ। ਐਵੇਂ ਆਖਦੇ ਫਲਾਨੇ ਨੇ ਕਰਾਤਾ, ਸਿਆਣਾ ਬੰਦਾ ਤਾਂ ਕੋਈ ਸੋਚ ਵੀ ਨਹੀਂ ਸਕਦਾ।
ਲੰਬੀ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ, Punjab ਟੁਡੇ। ਨੰਗਲ 'ਚ ਚੋਰਾਂ ਨੇ ਆਪਣਾ ਦਬਦਬਾ ਕਾਇਮ ਰੱਖਦੇ ਹੋਏ ਦਿਨ ਦਿਹਾੜੇ ਹੀ ਡਬਲ ਡੀ ਬਲਾਕ ਦੇ ਇੱਕ ਘਰ ਨੂੰ ਆਪਣਾ ਨਿਸ਼ਾਨਾ ਬਣਾਇਆ ਹੈ ਅਤੇ ਘਰ ਵਿੱਚੋਂ ਲੱਖਾਂ ਰੁਪਏ ਦਾ ਸੋਨਾ ਅਤੇ ਚਾਂਦੀ ਸਮੇਤ 15,000 ਰੁਪਏ ਦੀ ਨਕਦੀ ਵੀ ਲੁੱਟੀ ਹੈ। ਘਟਨਾ ਤੋਂ ਬਾਅਦ ਘਰ ਵਾਲਿਆਂ ਨੇ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਚੋਰਾਂ ਦੀ ਜਾਣਕਾਰੀ ਮਿਲ ਗਈ ਹੈ, ਜਿਸ ਕਰਕੇ ਉਹਨਾਂ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ।
ਅਸੀਂ 9:20 ਤੇ ਅਟੈਂਡੈਂਸ ਲਾਉਣ, ਇਹਨਾਂ ਦੀ ਡਿਊਟੀ ਤੇ ਅਟੈਂਡੈਂਸ ਲਾਉਣ ਜਾਂਦੇ ਕਿਤੇ ਉਹਨਾਂ ਨੂੰ ਪਹਿਲਾਂ ਹੀ ਹੈ, ਇਸ ਕਰਕੇ ਮੈਨੂੰ ਨਾਲ ਜਾਣਾ ਪੈਂਦਾ ਤੇ ਮੈਂ ਨਾਲ ਗਈ ਸੀ। ਤੇ ਫਿਰ ਉਹਦੇ ਬਾਅਦ ਉੱਥੋਂ ਅਸੀਂ ਇਹ ਬੱਚੇ ਗਏ ਸੀ ਸਤਸੰਗ ਨਿਰੰਕਾਰੀ ਭਵਨ ਤੇ ਨਾ ਸਤਸੰਗ ਸੀਗੇ, ਬੱਚੇ ਤੇ ਔਰ ਮੰਮੀ ਡੈਡੀ ਉੱਥੇ ਗਏ ਹੋਏ ਸੀ। ਫਿਰ ਲਾਸਟ ਅਟੈਂਡੈਂਸ ਲਾਉਣ ਤੋਂ ਬਾਅਦ ਫਿਰ ਗੱਡੀ 'ਚ ਕਹਿੰਦੇ ਬੱਚੇ ਕਿ ਸਾਨੂੰ ਵੀ ਉੱਧਰ ਲੈ ਕੇ ਆ ਜਾਓ। ਤਾਂ ਅਸੀਂ ਵਾਪਸ ਜਦੋਂ 1 ਵਜੇ ਇੱਥੇ ਪਹੁੰਚੇ ਇਹਨਾਂ ਨੂੰ ਲੈ ਕੇ, ਤਾਂ ਇੱਥੇ ਦੇਖਿਆ ਦਰਵਾਜ਼ਾ ਬਾਹਰੋਂ ਖੁੱਲ੍ਹਾ ਸੀਗਾ, ਅੰਦਰੋਂ ਵੀ ਸਾਰੇ ਖੁੱਲੇ ਥੇ।
ਔਰ ਜੇਵਰਾਤ ਜਿੰਨੇ ਵੀ ਥੇ, 15 ਤੋਲਾ ਸੋਨਾ ਹੋਣਾ, 2 ਕਿਲੋ ਚਾਂਦੀ ਸੀ ਔਰ 15,000 ਕੈਸ਼ ਸੀਗਾ। ਔਰ ਆਲੇ ਦੁਆਲੇ ਜੋ ਪਰਸ ਤੇ ਇਹਨਾਂ ਵਿੱਚ ਵੀ ਕੋਈ 200, 400, 500 ਰੁਪਏ ਥੇ, ਸਾਰੇ ਖਾਲੀ ਕੀਤੇ ਹੋਏ। ਬੇਟੇ ਦਾ ਪਰਸ ਸੀਗਾ, ਉਧਰ ਉਧਰ 500 ਰੁਪਏ ਥਾ, ਉਹ ਵੀ ਨਿਕਾਲ ਲਿਆ ਹੋਇਆ।
ਜੇਵਰਾਤ ਕਿੰਨੇ ਸੀ, ਸੋਨਾ ਕਿੰਨਾ ਤੇ ਚਾਂਦੀ?
ਜੇ ਸੋਨਾ 15 ਤੋਲੇ ਸੀਗਾ, ਚਾਂਦੀ 2 ਕਿਲੋ ਸੀ, 6-7 ਲੱਖ ਤੱਕ ਪੁੱਜ ਗਿਆ।
ਤੇ ਮਤਲਬ ਚਾਰ ਪੰਜ ਉਹਨਾਂ ਨੇ ਕੀ ਕਿਹਾ?
ਜੀ। ਉਹਨਾਂ ਨੇ ਆਪਣੀ ਕਾਰਵਾਈ ਕਰ ਲਈ, ਉੱਥੇ ਦਰਖਾਸਤ ਲਿਖਵਾ ਲਈ ਸਾਡੇ ਕੋਲ। ਬਸ ਜਿੰਨਾ ਥਾ ਨੁਕਸਾਨ ਹੋਇਆ ਸਾਰਾ ਉਹਨਾਂ ਨੂੰ ਨੋਟ ਕਰਵਾਤਾ। ਏਦਾਂ ਕਿਸ ਤਰ੍ਹਾਂ ਕਿਆ ਸ਼ੱਕ ਹੋ ਸਕਦਾ? ਡਿਊਟੀ ਹਰ ਰੋਜ਼ ਜਾਂਦੇ ਸੀ, ਮਤਲਬ ਕਿ।
ਕਿਆ ਮੰਗ ਕਰਦੇ?
ਜੀ ਹਾਂਜੀ, ਕਿਉਂਕਿ ਪੁਲਿਸ ਚੋਰਾਂ ਨੂੰ ਪਕੜਨਾ ਚਾਹੀਦਾ। ਬਹੁਤ ਸਾਡੀ ਤਾਂ ਕੰਡੀਸ਼ਨ ਹੀ ਬਹੁਤ ਖਰਾਬ ਹੈ ਔਰ ਜੋ ਘਰ ਸੀਗਾ ਸਾਰੇ ਲੈ ਗਏ ਉਹ ਨਿਕਾਲ।
ਤੋਂ ਗਸ਼ਤ ਕਰਨਾ ਚਾਹੀਦਾ। ਸਾਰੇ ਪੁਲਿਸ ਤੋਂ ਇਹੀ ਮੰਗ ਹੈ ਜੀ ਵੀ ਸਾਰੇ ਲੋਕੀ ਚੱਲ ਜਾਂਦੇ ਆਪਣੇ ਡਿਊਟੀ ਤੇ ਚੱਲ ਜਾਂਦੇ, ਕੋਈ ਇਕੱਲਾ ਰਹਿੰਦਾ, ਕੋਈ ਪਰਿਵਾਰ ਨਾਲ ਰਹਿੰਦਾ। ਪਰਿਵਾਰ ਵਾਲਾ ਦਾ ਬੱਚਾ ਘਰ ਬੰਦਾ ਰਹਿ ਜਾਊਗਾ ਘਰੇ, ਲੇਕਿਨ ਜਿਹੜਾ ਜੇ ਇਕੱਲਾ ਬੰਦਾ ਉਹਦੇ ਘਰ ਦੇ ਕਦ ਮਰਜ਼ੀ ਚੋਰੀ ਹੋ ਸਕਦੀ ਹੈ। ਇਹ ਤਾਂ ਹੈਂਡੀਕੈਪਡ ਬੰਦੇ 4-5 ਸਾਲ ਹੋ ਗਏ ਜੀ, ਇਹ ਤਾਂ ਇਹੀ ਲੇਡੀਜ਼ ਹੈਗੇ ਜਿਹੜੇ ਵਿਚਾਰੇ ਫੇਸ ਕਰ ਰਹੇ ਤੇ ਇਹਨਾਂ ਦੇ ਹੁਣ ਵਿਚਾਰਿਆਂ ਦੇ ਬੱਚੇ ਪੜ੍ਹ ਰਹੇ, ਹੁਣ ਕਿਆ ਕਰਨਗੇ ਵਿਚਾਰੇ, ਸਭ ਕੁਝ ਲੈ ਗਏ ਇਹਨਾਂ ਦਾ। ਠੀਕ।
ਨੰਗਲ ਤੋਂ ਬਿਮਲ ਸੈਣੀ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਮਲ ਕੁਮਾਰ ਦੀ ਰਿਪੋਰਟ, Punjab ਟੁਡੇ। ਨਵਾਂਸ਼ਹਿਰ ਪੁਲਿਸ ਵੱਲੋਂ ਵਾਹਨ ਚੋਰ ਗਰੋਹ ਦੇ ਦੋ ਮੈਂਬਰਾਂ ਨੂੰ ਤਿੰਨ ਚੋਰੀਸ਼ੁਦਾ ਮੋਟਰਸਾਈਕਲ ਅਤੇ ਦੋ ਮੋਟਰਸਾਈਕਲਾਂ ਦੇ ਟੁੱਟੇ ਭੱਜੇ ਸਮਾਨ ਸਣੇ ਕਾਬੂ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਇੰਸਪੈਕਟਰ ਰਾਜਕੁਮਾਰ ਨੇ ਦੱਸਿਆ ਹੈ ਕਿ ਪੁਲਿਸ ਨੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਦੱਸਿਆ ਕਿ ਫੜੇ ਗਏ ਇਹਨਾਂ ਦੋਸ਼ੀਆਂ ਕੋਲੋਂ ਚੋਰੀ ਕੀਤੇ ਦੋ ਮੋਟਰਸਾਈਕਲ ਅਤੇ ਵਾਰਦਾਤ ਵਿੱਚ ਵਰਤੀ ਗਈ ਐਕਟਿਵਾ ਵੀ ਬਰਾਮਦ ਕੀਤੀ ਗਈ ਹੈ। ਐਸਐਚਓ ਨੇ ਦੱਸਿਆ ਕਿ ਹੁਣ ਤੱਕ ਚੋਰੀ ਦੀ ਵਾਰਦਾਤ ਸ਼ਾਮਲ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੰਜ ਵਾਹਨ ਬਰਾਮਦ ਕੀਤੇ ਗਏ ਹਨ, ਜਦੋਂ ਕਿ ਚੌਥੇ ਮੈਂਬਰ ਜਗਦੀਪ ਸਿੰਘ ਉਰਫ ਰੌਕੀ ਦੀ ਤਲਾਸ਼ ਜਾਰੀ ਹੈ।
ਨਵਾਂਸ਼ਹਿਰ 'ਚ ਦਰਜ ਕੀਤਾ ਗਿਆ ਸੀ, ਜਿਹਦੇ ਰਿਗਾਰਡਿੰਗ ਸੋਨੂ ਵਾਸੀ ਬਲਾਚੌਰ, ਉਹਨੂੰ ਗ੍ਰਿਫਤਾਰ ਕੀਤਾ ਗਿਆ ਔਰ ਗ੍ਰਿਫਤਾਰ ਕਰਨ ਤੇ ਉਹਦੇ ਕੋਲੋਂ ਇੱਕ ਮੋਟਰਸਾਈਕਲ, ਇੱਕ ਐਕਟਿਵਾ ਜਿਹੜੀ ਹੈ ਉਹ ਬਰਾਮਦ ਹੋਈ ਸੀ। ਔਰ ਉਸ ਤੋਂ ਬਾਅਦ ਇੱਕ ਮੋਟਰਸਾਈਕਲ ਉਹਨੇ ਮੰਨਿਆ ਹੈ ਕਿ ਜਿਹੜਾ ਬਲਾਚੌਰ ਥਾਣੇ ਦੇ ਵਿੱਚ ਇਹਨਾਂ ਵੱਲੋਂ ਚੋਰੀ ਕੀਤਾ ਹੋਇਆ, ਲੇਕਿਨ ਲੜਾਈ ਝਗੜੇ ਦੇ ਕੇਸ ਦੇ ਵਿੱਚ ਬੰਦ ਹੈ, ਉਹ ਵੀ ਬਰਾਮਦ ਹੋਇਆ। ਤੇ ਇਸ ਵਿਅਕਤੀ ਕੋਲੋਂ ਇੱਕ ਐਕਟਿਵਾ ਤੇ ਸ਼ਹਿਰ ਦੇ ਵਿੱਚ ਆਉਂਦੇ ਸੀ ਔਰ ਉਸ ਐਕਟਿਵਾ ਤੇ ਆ ਕੇ ਦੂਜਾ ਵਿਅਕਤੀ ਇਹਦੇ ਨਾਲ ਜਿਹੜਾ ਚੋਰੀ ਕਰਕੇ ਚਲ ਜਾਂਦਾ ਸੀ, ਉਹਦਾ ਨਾਮ ਰੌਕੀ ਸੀਗਾ, ਜਿਹਨੂੰ ਹਲੇ ਗ੍ਰਿਫਤਾਰ ਕਰਨਾ ਬਾਕੀ ਹੈ। ਔਰ ਸੋਨੂ ਦੀ ਪੁੱਛਗਿੱਛ ਤੋਂ ਇਸ ਮੁਕੱਦਮਾ ਦੇ ਵਿੱਚ ਇੱਕ ਮੋਨੂ, ਉਹ ਵੀ ਬਲਾਚੌਰ ਦਾ ਰਹਿਣ ਵਾਲਾ ਹੈ, ਅਤੇ ਹੈਪੀ, ਇਹ ਦੋ ਬੰਦੇ ਨਾਮਜ਼ਦ ਹੋਏ ਸੀ, ਜਿਨ੍ਹਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਔਰ ਹੁਣ ਤੱਕ ਇਹਨਾਂ ਕੋਲੋਂ ਅਸੀਂ 8 ਜਿਹੜੇ ਚੋਰੀਸ਼ੁਦਾ ਵਾਹਨ ਔਰ ਇੱਕ ਵਾਰਦਾਤ ਲਈ ਵਰਤਿਆ ਹੋਇਆ ਵਾਹਨ ਜਿਹੜਾ ਬਰਾਮਦ ਕਰ ਚੁੱਕੇ ਹਾਂ। ਇੱਕ ਵਿਅਕਤੀ ਹਲੇ ਗ੍ਰਿਫਤਾਰ ਕਰਨਾ ਬਾਕੀ ਹੈ, ਜਲਦੀ ਉਹਨੂੰ ਵੀ ਗ੍ਰਿਫਤਾਰ ਕਰਕੇ ਸਾਨੂੰ ਉਮੀਦ ਹੈ ਕਿ ਹੋਰ ਵੀ ਚੋਰੀਸ਼ੁਦਾ ਵਾਹਨ ਸਾਨੂੰ ਬਰਾਮਦ ਹੋਣਗੇ।
ਨਵਾਂਸ਼ਹਿਰ ਤੋਂ ਸੁਖਜਿੰਦਰ ਸਿੰਘ ਸੁੱਖਾ ਦੀ ਰਿਪੋਰਟ, Punjab ਟੁਡੇ।
ਦੇਸ਼ ਵਿੱਚ ਖੇਤੀ ਸੰਦਾਂ ਤੇ ਦਵਾਈਆਂ ਤੇ ਲਾਗੂ GST ਅਤੇ ਸਰਕਾਰਾਂ ਦੀਆਂ ਕਿਸਾਨ ਮਾਰੂ ਨੀਤੀਆਂ ਕਰਕੇ ਚੜ੍ਹੇ ਕਰਜ਼ੇ ਦੇ ਵਿਰੋਧ 'ਚ ਰੂਪਨਗਰ ਵਿਖੇ ਕਿਸਾਨਾਂ ਵੱਲੋਂ ਧਰਨਾ ਦੇਣ ਉਪਰੰਤ ਕਰਜ਼ੇ ਅਤੇ GST ਦੀ ਪੰਡ ਫੂਕ ਕੇ ਕੇਂਦਰ ਤੇ Punjab ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ। ਵਿਰੋਧ ਕਰ ਰਹੇ ਕਿਸਾਨਾਂ ਦਾ ਕਹਿਣਾ ਸੀ ਕਿ GST ਨਾਲ ਖੇਤੀ ਦਾ ਧੰਦਾ ਹੋਰ ਜ਼ਿਆਦਾ ਮਹਿੰਗਾ ਹੋ ਗਿਆ ਹੈ। ਸਰਕਾਰ ਦੀਆਂ ਅਜਿਹੀਆਂ ਕਿਸਾਨ ਵਿਰੋਧੀ ਨੀਤੀਆਂ ਕਰਕੇ ਅੱਜ ਕਰਜ਼ੇ ਦੇ ਹੇਠ ਕਿਸਾਨ ਦੱਬਿਆ ਜਾ ਰਿਹਾ ਹੈ ਅਤੇ ਬੇਬਸ ਹੋ ਕੇ ਖੁਦਕੁਸ਼ੀਆਂ ਕੀਤੀਆਂ ਜਾ ਰਹੀਆਂ ਹਨ। ਰੂਪਨਗਰ ਦੇ ਮਹਾਰਾਜਾ ਰਣਜੀਤ ਸਿੰਘ ਬਾਗ ਵਿੱਚ ਧਰਨਾ ਦਿੰਦੇ ਹੋਏ ਕੇਂਦਰ ਤੇ Punjab ਸਰਕਾਰ ਖਿਲਾਫ ਕਿਸਾਨਾਂ ਨੇ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ।
ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਕੇਂਦਰ ਸਰਕਾਰ।
ਸਾਡੀਆਂ ਮੰਗਾਂ ਹੈਗੀਆਂ ਜੀ, ਖੇਤੀਬਾੜੀ ਇਨਪੁਟਸ ਪਰ GST tax ਨਹੀਂ ਲੱਗਣਾ ਚਾਹੀਦਾ, ਕਿਉਂਕਿ ਪਹਿਲਾਂ ਹੀ ਮਹਿੰਗਾਈ ਬਹੁਤ ਵੱਧ ਚੁੱਕੀ ਆ। ਖੇਤੀਬਾੜੀ ਦਾ ਧੰਦਾ ਘਾਟੇ ਵਾਲਾ ਧੰਦਾ ਹੋ ਚੁੱਕਿਆ, ਕਿਸਾਨ ਪਹਿਲਾਂ ਹੀ ਖੁਦਕੁਸ਼ੀਆਂ ਕਰ ਰਿਹਾ। ਇਸੇ ਨਾਲ ਖੇਤੀਬਾੜੀ ਧੰਦਾ ਹੋਰ ਮਹਿੰਗਾ ਜ਼ਿਆਦਾ ਹੋ ਜਾਊਗਾ, ਜਦੋਂ ਕਿ ਪਹਿਲਾਂ ਖਾਦਾਂ ਤੋਂ ਬਿਲਕੁਲ ਟੈਕਸ ਨਹੀਂ ਤਾ, ਖਾਦਾਂ ਪਰ 5% ਦਾ ਟੈਕਸ ਲਾ ਦਿੱਤਾ, ਕੀੜੇ ਮਾਰ ਨੀਰ ਦਾ ਦਵਾਈਆਂ ਪਰ 18% ਦਾ ਟੈਕਸ ਲਾ ਦਿੱਤਾ, ਹੋਰ ਖੇਤੀ ਮਸ਼ੀਨਰੀ ਪੁਰਜ਼ਿਆਂ ਪਰ 18, 20, 25% ਤੱਕ ਦਾ ਟੈਕਸ ਲਾ ਦਿੱਤਾ ਸਰਕਾਰ ਨੇ। ਹੋਰ ਜ਼ਿਆਦਾ ਸਾਰੀਆਂ ਮਹਿੰਗੀ ਚੀਜ਼ਾਂ ਮਹਿੰਗੀਆਂ ਹੋ ਗਈਆਂ।
ਕਰਦੇ ਹੋ ਤੁਸੀਂ, ਕੈਪਟਨ ਸਰਕਾਰ ਕਹਿੰਦੀ ਹੈ ਕਰਜ਼ਾ ਮਾਫ ਕਰ ਦਿਓ, ਤੁਹਾਡਾ ਕੀ ਕਹਿਣਾ ਜੀ?
ਸਾਡਾ ਕਹਿਣਾ ਇਹ ਹੈਗਾ, ਇਹ ਸਾਰਾ ਹੀ ਲੋਕਾਂ ਨੂੰ ਇੱਕ ਅੱਖਾਂ 'ਚ ਘੱਟਾ ਪਾਉਣੇ ਵਾਲੀ ਗੱਲ ਹੈਗੀ ਆ। ਅਜੇ ਕੋਈ ਸੁਸਾਇਟੀਆਂ 'ਚ ਕੋਈ ਚਿੱਠੀ ਨਹੀਂ ਆਈ ਹੈਗੀ, ਕੋਈ ਕਿਸੇ ਉਹਦੀ ਵਿਉਂਤਬੰਦੀ ਨਹੀਂ ਆਈ ਹੈਗੀ। ਇੱਕ ਅਖਬਾਰਾਂ ਜਾਂ ਟੀਵੀ ਪਰ ਹੈਗਾ ਵੀ 2 ਲੱਖ ਦਾ ਕਰਜ਼ਾ ਮਾਫ ਕਰਤਾ। ਉਹਦੇ ਬਾਰੇ ਜਦੋਂ ਇਹ ਸੁਸਾਇਟੀਆਂ 'ਚ ਆਉਣਾ, ਉਹਦੇ ਪਰ ਕਿਆ ਕੰਡੀਸ਼ਨ ਆ, ਉਹਦੇ 'ਚ ਤਾਂ ਮੇਰਾ ਖਿਆਲ ਗਿਣਤੀ ਦੇ ਕਿਸਾਨ ਵੀ ਉਹਦੇ ਵਿੱਚ ਨਹੀਂ ਆਉਣੇ ਹੈਗੇ ਜਿਨ੍ਹਾਂ ਦਾ ਕਰਜ਼ਾ ਮਾਫ ਇਹ ਕਰਨਾ ਚਾਹੁੰਦੇ ਹੈਗੇ ਆ। ਸਭ ਤੋਂ ਵੱਡੀ ਗੱਲ ਹੈਗੀ ਹੈ, ਕਿਸਾਨ ਨਾਲ ਬਹੁਤ ਵੱਡਾ ਧੋਖਾ ਕਰਿਆ, ਜਿਹੜਾ ਕਿ ਵੋਟਾਂ ਦੇ ਮੌਕੇ ਬੜੇ ਬੜੇ ਲਾਰੇ ਦਿੱਤੇ ਗਏ ਕਿ ਸਾਰੇ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰਿਆ ਜਾਊਗਾ, ਪਰ ਹੁਣ ਉਹ ਕੰਡੀਸ਼ਨਾਂ ਲਾ ਕੇ ਕਦੇ 2.5 ਏਕੜ, ਕਦੇ 5 ਏਕੜ ਪਰ ਲਿਆਂਦਾ ਜਾ ਰਿਹਾ ਹੈ। ਇਹ ਸਰਾਸਰ ਕਿਸਾਨ ਨਾਲ ਧੋਖਾ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, Punjab ਟੁਡੇ।